ਦੋਸਤੋ, ਅਸੀਂ ਸਾਰੇ ਦੇਖ ਹੀ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਦੋ ਦੇਸ਼ਾਂ ਦੀ ਜੰਗ ਲੱਗੀ ਹੈ, ਰੂਸ ਤੇ ਯੂਕਰੇਨ ਦੀ, ਬਹੁਤ ਭਿਆਨਕ ਜੰਗ ਲੱਗੀ ਹੋਈ ਹੈ। ਉਸ ਜੰਗ ਦੇ ਵਿੱਚ ਆਮ ਲੋਕਾਂ ਦੀ ਮੌਤ ਹੋ ਰਹੀ ਹੈ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਤੇ ਜਿਹੜੇ ਚਾਹੁੰਦੇ ਨਹੀਂ ਕਿਸੇ ਜੰਗ ਨੂੰ ਕਿ ਜੰਗ ਹੋਵੇ। ਉਹ ਔਰਤਾਂ, ਬਜ਼ੁਰਗ, ਬੱਚੇ ਜਿਹੜੇ ਉੱਥੇ ਚੀਕ ਰਹੇ ਨੇ, ਜਿਹੜੇ ਘਰ ਤੋਂ ਬੇਘਰ ਹੋ ਰਹੇ ਨੇ ਤੇ ਇਸ ਜੰਗ ਦੇ ਵਿੱਚ ਮੌਤ ਦਾ ਸ਼ਿਕਾਰ ਹੋ ਰਹੇ ਨੇ। ਬਹੁਤ ਦੁੱਖ ਦੀ ਗੱਲ ਹੈ। ਇਹ ਸਿਆਸਤਦਾਨਾਂ ਦੀ ਸਿਆਸਤ ਦੀ ਭੇਟ ਚੜ ਰਹੇ ਨੇ ਲੋਕ। ਇਹ ਸਰਹੱਦਾਂ ਦੀ ਜਿਹੜੀ ਲੜਾਈ ਆ, ਇਹ ਰੱਬ ਕਰੇ ਸਦਾ ਲਈ ਮੁੱਕ ਜਾਵੇ, ਲੋਕ ਇੱਕ ਹੋ ਜਾਣ। ਪਰ ਅਫਸੋਸ, ਇਹ ਸਿਆਸਤਦਾਨ ਆਪਣੀਆਂ ਰੋਟੀਆਂ ਸੇਕਣ ਲਈ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ। ਜੋ ਲੋਕ ਚਾਹੁੰਦੇ ਨਹੀਂ ਕਿ ਲੜਨਾ, ਜੋ ਚਾਹੁੰਦੇ ਨਹੀਂ ਕਿਸੇ ਜੰਗ ਦਾ ਆਗਾਜ਼ ਕਰਨਾ, ਉਹਨਾਂ ਲੋਕਾਂ ਦੇ ਉੱਪਰ ਬੰਬ ਵਰਸਾਏ ਜਾ ਰਹੇ ਨੇ। ਛੋਟੇ ਛੋਟੇ ਬੱਚੇ ਮਰ ਰਹੇ ਨੇ, ਔਰਤਾਂ ਮਰ- ਮਰ ਰਹੀਆਂ ਨੇ। ਬਹੁਤ ਭਿਆਨਕ ਸਮਾਂ। ਅਰਦਾਸ ਕਰਦੇ ਹਾਂ ਕਿ ਮਾਲਕ ਇਸ ਜੰਗ ਨੂੰ ਇੱਥੇ ਹੀ ਰੋਕੇ, ਇਹ ਸਰਹੱਦਾਂ ਦੀ ਜੰਗ ਸਦਾ ਲਈ ਮਿਟ ਜਾਵੇ, ਲੋਕਾਂ ਦਾ ਪਿਆਰ ਬਣਿਆ ਰਹੇ। ਸਾਨੂੰ ਵੀ ਚਾਹੀਦਾ ਸੋਸ਼ਲ ਮੀਡੀਆ ਦੇ ਉੱਪਰ ਸਾਡੀ ਸਰਕਾਰ ਤੇ ਵੱਧ ਤੋਂ ਵੱਧ ਦਬਾਅ ਪਾਉਣਾ ਚਾਹੀਦਾ ਕਿ ਤਾਂ ਕਿ ਦੋਨਾਂ ਦੇਸ਼ਾਂ ਦੇ ਜਿਹੜੇ ਆਪਸੀ ਸੰਬੰਧ ਨੇ ਉਹਨਾਂ ਨੂੰ ਬਰਕਰਾਰ ਰੱਖਣ, ਸਾਰੇ ਦੇਸ਼ ਮਦਦ ਕਰਕੇ ਉਸ ਜੰਗ ਨੂੰ ਰੋਕਣ। ਇਹ ਸਰਹੱਦਾਂ ਦੀ ਜਿਹੜੀ ਲੜਾਈ ਆ, ਆਮ ਲੋਕਾਂ ਦੀ ਮੌਤ ਤੇ ਟਿਕੀ ਹੁੰਦੀ ਆ। ਸਰਹੱਦ ਕਵਿਤਾ ਰਾਹੀਂ ਮੈਂ ਤੁਹਾਨੂੰ ਦੱਸਣ ਲੱਗਿਆ। ਆਖਾਂ ਸਰਹੱਦੇ ਤੈਨੂੰ ਆਖਾਂ ਵਾਰ ਵਾਰ ਨੀ, ਤੇਰੇ ਲਈ ਤਬਾਹ ਹੋ ਗਏ ਲੱਖਾਂ ਪਰਿਵਾਰ ਨੀ। ਆਖਾਂ ਸਰਹੱਦੇ ਤੈਨੂੰ ਹੋ ਆਖਾਂ ਵਾਰ ਵਾਰ ਨੀ, ਤੇਰੇ ਲਈ ਤਬਾਹ ਹੋ ਗਏ ਲੱਖਾਂ ਪਰਿਵਾਰ ਨੀ। ਆਖਾਂ ਸਰਹੱਦੇ ਤੈਨੂੰ। ਹੋ ਬੇਘਰ ਹੋਏ ਲੋਕੀ ਭੁੱਬਾਂ ਪਏ ਮਾਰਦੇ, ਪੁੱਛ ਉਹਨਾਂ ਕੋਲੋਂ ਜਿਹੜੇ ਦੁੱਖ ਨੇ ਸਹਾਰਦੇ। ਖੜੇ ਨੇ ਉਹ ਦੋਹਾਂ ਪਾਸੇ, ਖੜੇ ਨੇ ਉਹ ਦੋਹਾਂ ਪਾਸੇ, ਹਾਂ ਮੌਤ ਵਿਚਕਾਰ ਨੀ। ਆਖਾਂ ਸਰਹੱਦੇ ਤੈਨੂੰ ਆਖਾਂ ਵਾਰ ਵਾਰ ਨੀ, ਆਖਾਂ ਸਰਹੱਦੇ ਤੈਨੂੰ। ਹੋ ਮਰਦੇ ਨੇ ਲੋਕ ਪਰ ਲੀਡਰ ਨਾ ਮਰਦੇ, ਨਿਤ ਰੋਜ਼ ਨਵੀਆਂ ਸਿਆਸਤਾਂ ਨੇ ਘੜਦੇ। ਸਭ ਤੋਂ ਨੇ ਵੱਡੇ ਦੇਸ ਦੇ ਗਦਾਰ ਨੀ, ਆਖਾਂ ਸਰਹੱਦੇ ਤੈਨੂੰ ਆਖਾਂ ਵਾਰ ਵਾਰ ਨੀ, ਆਖਾਂ ਸਰਹੱਦੇ ਤੈਨੂੰ।
ਹੋ ਬਣ ਗਈ ਏ ਅੱਜ ਤੂੰ ਬਰੂਦ ਦੀ ਮਿਸਾਲ ਨੀ, ਛਿੜੇ ਤੇਰੇ ਉੱਤੇ ਜੰਗ ਹਰ ਨਵੇਂ ਸਾਲ ਨੀ। ਜ਼ਿੰਦਗੀਆਂ ਖੋਹ ਲਈਆਂ ਤੂੰ, ਜ਼ਿੰਦਗੀਆਂ ਖੋਹ ਲਈਆਂ ਤੂੰ ਤਾਂ ਬੇਸ਼ੁਮਾਰ ਨੀ। ਆਖਾਂ ਸਰਹੱਦੇ ਤੈਨੂੰ, ਆਖਾਂ ਵਾਰ ਵਾਰ ਨੀ, ਆਖਾਂ ਸਰਹੱਦੇ ਤੈਨੂੰ। ਹੋ ਜਿੰਨਾ ਚਿਰ ਰਾਹਾਂ ਚੋਂ ਨੀ ਪਰੇ ਹੈ ਤੂੰ ਹਟਦੀ, ਓਨਾ ਚਿਰ ਦਿਲਾਂ ਚੋਂ ਨੀ ਨਫ਼ਰਤ ਘਟਦੀ। ਕਿੰਨਾ ਮਾੜਾ ਦੋਵਾਂ ਲਈ, ਹਾਂ ਕਿੰਨਾ ਮਾੜਾ ਦੋਵਾਂ ਲਈ ਤੇਰਾ ਕਿਰਦਾਰ ਨੀ। ਆਖਾਂ ਸਰਹੱਦੇ ਤੈਨੂੰ, ਆਖਾਂ ਵਾਰ ਵਾਰ ਨੀ, ਮੈਂ ਆਖਾਂ ਸਰਹੱਦੇ ਤੈਨੂੰ। ਹੋ ਪਾਠਕ ਸੁਣਾਵੇ ਤੈਨੂੰ, ਸੁਣ ਉਹਦੀ ਗੱਲ ਨੂੰ, ਦੋਹਾਂ ਨੂੰ ਮਿਲਾ ਦੇ ਹਾਏ ਤੂੰ ਆਉਣ ਵਾਲੀ ਕੱਲ ਨੂੰ। ਦੋਹਾਂ ਵਿੱਚ ਦੋਹਾਂ ਵਿਚਕਾਰ ਤੂੰ ਵਧਾ ਦੇ ਐਸਾ ਪਿਆਰ ਨੀ। ਆਖਾਂ ਸਰਹੱਦੇ ਤੈਨੂੰ, ਆਖਾਂ ਵਾਰ ਵਾਰ ਨੀ, ਆਖਾਂ ਸਰਹੱਦੇ ਤੈਨੂੰ, ਆਖਾਂ ਵਾਰ ਵਾਰ ਨੀ। ਤੇਰੇ ਲਈ ਤਬਾਹ ਹੁੰਦੇ ਲੱਖਾਂ ਪਰਿਵਾਰ ਨੀ। ਆਖਾਂ ਸਰਹੱਦੇ ਤੈਨੂੰ, ਆਖਾਂ ਸਰਹੱਦੇ ਤੈਨੂੰ, ਆਖਾਂ ਸਰਹੱਦੇ ਤੈਨੂੰ। ਸੋ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਹੇ ਪ੍ਰਮਾਤਮਾ, ਇਹ ਜੰਗ ਇੱਥੇ ਹੀ ਰੁਕ ਜੇ ਤਾਂ ਕਿ ਜਿਹੜੇ ਬੇਕਸੂਰ ਲੋਕ ਨੇ ਉਹ ਨਾ ਮਾਰੇ ਜਾਣ। ਸਾਰੇ ਜਾਣੇ ਪ੍ਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਇਸ ਜੰਗ ਨੂੰ ਪ੍ਰਮਾਤਮਾ ਇੱਥੇ ਹੀ ਠੱਲ ਪਾਵੇ। ਧੰਨਵਾਦ।